ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਤਿੰਨ ਨਸ਼ਾ ਤਸਕਰ ਕਾਬੂ ਕਰ ਲਏ ਗਏ ਨੇ। ਦੱਸ ਦਈਏ ਕਿ ਇਹਨਾਂ ਨਸ਼ਾ ਤਸਕਰਾਂ ਦੇ ਕਬਜ਼ੇ ਦੇ ਵਿੱਚੋਂ 12 ਕਿੱਲੋ 70 ਗ੍ਰਾਮ ਹੈਰੋਇਨ, 25 ਲੱਖ 12 ਹਜ਼ਾਰ ਦੀ ਡਰੱਗ ਮਨੀ ਤੇ ਇੱਕ ਆਰਟੀਗਾ ਕਾਰ ਬਰਾਮਦ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕਹਿਣਾ ਸੀ ਕਿ ਇਹ ਕਾਰਵਾਈ ਇੱਕ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਤੇ ਆਰਮਜ਼ ਐਕਟ ਦੇ ਤਹਿਤ ਮਾਮਲੇ ਦਰਜ ਨੇ। ਪੁਲਿਸ ਦੇ ਵੱਲੋਂ ਇਹਨਾਂ ਨਸ਼ਾ ਤਸਕਰਾਂ ਦੇ ਹੋਰ ਲਿੰਕ ਦੀ ਜਾਣਕਾਰੀ ਹੁਣ ਇਕੱਠੀ ਕੀਤੀ ਜਾ ਰਹੀ ਹੈ।
ਹੁਣ ਕੰਪਿਊਟਰਾਈਜ਼ਡ ਵੀ ਹੈ, ਉੱਥੋਂ ਹੀ ਉਹ ਫਿੱਟ ਕਰ ਦਿੰਦੇ ਆ। ਇੱਥੇ ਉਹਨਾਂ ਨੂੰ ਜਿਹੜਾ ਹੈਗਾ ਆਪਦਾ ਉਹ ਲੇਜ਼ਰਸ ਦੇ ਨਾਲ ਤੇ ਹੋਰ ਜਿਹੜੇ ਇਨਬਿਲਟ ਕੈਮਰਾਸ ਦੇ ਨਾਲ ਪਤਾ ਲੱਗ ਜਾਂਦਾ ਵੀ ਸਪੌਟਿੰਗ ਹੋ ਜਾਂਦੀ ਹੈ ਵੀ ਕਿੱਥੇ ਸੁੱਟਣਾ, ਉੱਥੇ ਜਾ ਕੇ ਇਹ ਡਰੋਪਿੰਗ ਕਰ ਦਿੰਦੇ। ਕਈ ਵਾਰ ਡਰੋਪਿੰਗ ਇੱਧਰ ਉੱਧਰ ਵੀ ਹੋ ਜਾਂਦੀ ਆ। ਤੁਹਾਨੂੰ ਮੈਂ ਦੱਸਿਆ ਵੀ ਜਿਵੇਂ ਉੱਥੇ ਉਹਨਾਂ ਤੋਂ ਤਾਂ ਵਾਧੂ ਪਿਆ ਸਾਰਾ ਕੁਝ, ਸੋ ਉੱਥੇ ਉਹ ਸਿੱਟ ਦਿੰਦੇ ਆ, ਜਿਹੜਾ ਕੋਈ ਸਮਗਲਰ ਇੱਧਰ ਦਾ ਹੁੰਦਾ ਉਹਨਾਂ ਦੇ ਇਨ ਟੱਚ, ਉਹ ਚੱਕ ਲੈਂਦਾ।
ਪੰਜਾਬ ਪੁਲਿਸ ਨੇ ਇੰਨੀ ਵੱਡੀ ਜਿਹੜੀ ਕਰਦੀ ਹੈ, ਬਾਰਡਰ ਤੇ ਬੀਐਸਐਫ ਦਾ ਕੀ ਰੋਲ ਹੈ ਸਰ? ਇੰਨੀ ਵੱਡੀ ਜਿਹੜੀ ਹੈਰੋਇਨ ਆ ਰਹੀ ਹੈ ਕਿ
ਤੁਸੀਂ ਜਿੰਨਾ ਚਿਰ ਤੱਕ ਸਾਡੇ ਕੋਲ ਜਿਹੜਾ ਉਹ ਡਰੋਨ ਰਡਾਰਸ ਵਗੈਰਾ ਹੈਗੇ, ਜਿਵੇਂ ਯੂਨੀਅਨ ਗਵਰਨਮੈਂਟ ਉੱਥੇ ਉਪਰਾਲਾ ਕਰ ਰਹੀ ਹੈ, ਬੀਐਸਐਫ ਵੀ ਲੈ ਰਹੀ ਹੈ, ਉਹ ਸਾਰਾ ਜਿੰਨਾ ਚਿਰ ਤੱਕ ਉਹ ਐਂਟੀ ਡਰੋਨ ਸਿਸਟਮ ਜਿਹੜਾ ਵਾ ਸਾਡਾ ਬਾਰਡਰ ਦੇ ਉੱਤੇ ਇੱਕ ਵਾਰ ਜਦੋਂ ਐਕਟੀਵੇਟ ਹੋ ਗਿਆ, ਕਿਉਂਕਿ ਹਰ ਚੀਜ਼ ਦਾ ਵੇਖੋ, ਪਹਿਲਾਂ ਆਪਾਂ ਕੰਡਿਆਲੀ ਤਾਰ ਲਾਈ ਇਹਨਾਂ ਤੋਂ, ਇਹਨਾਂ ਦੀਆਂ ਕਰਤੂਤਾਂ ਤੋਂ ਬਚਣ ਲਈ ਕਿੰਨਾ ਖਰਚਾ ਹੋਇਆ। ਫਿਰ ਇਹਨਾਂ ਨੇ ਹੁਣ ਫਿਰ ਥਰੋਵਾਂ ਕਰਨ ਲੱਗ ਪਏ ਗਲੀਲ ਸਿਸਟਮ ਦੇ ਨਾਲ, ਐਂ ਸਿੱਟਦੇ ਸੀਗੇ। ਹੌਲੀ ਹੌਲੀ ਟੈਕਨੋਲੋਜੀ ਜਿਹੜੀ ਆ ਉਹ ਤੋਂ ਆਈ ਵਿਆਹ ਸ਼ਾਦੀਆਂ ਜਾਂ ਹੋਰ ਡਰੋਨ ਤੇ ਆਈ ਚੰਗੇ ਪਰਪਸ ਲਈ, ਪਰ ਇਹ ਗੰਦੇ ਬੰਦੇ ਇਹਨਾਂ ਨੇ ਉਹਨਾਂ ਨੂੰ ਦੂਜੇ ਕੰਮ ਲਈ ਯੂਜ਼ ਕਰ ਲਿਆ। ਹੁਣ ਆਪਾਂ ਕੋਈ ਐਂਟੀ ਡਰੋਨ ਚੀਜ਼ ਜਿਹੜੀ ਆ ਉਹਨੂੰ ਇਨਵੈਂਟ ਕਰਾਂਗੇ ਜਾਂ ਕਿ ਇਹਨਾਂ ਦੇ ਡਰੋਨ ਸੁੱਟੇ ਜਾਣ ਇੱਥੇ ਥੱਲੇ, ਫੜਦੇ ਜਾਣ, ਜਾਂ ਅੱਗੇ ਸਮਗਲਰ ਜਿਹੜੇ ਇੱਧਰ ਆ ਉਹਨਾਂ ਕੋਲ ਨਾ ਡਰੋਪਿੰਗ ਉਹਨਾਂ ਤੱਕ ਪਹੁੰਚੇ। ਆਪਾਂ ਐਂਟੀ ਡਰੋਨ ਸਿਸਟਮ ਤੇ ਕੰਮ ਕਰ ਰਹੇ ਹਾਂ ਔਰ ਜਲਦੀ ਉਹ ਉੱਥੇ ਲਾਗੂ ਵੀ ਹੋ ਜਾਊਗਾ। ਹੁਣ ਉਹ ਤੇ ਆਪਾਂ ਐਂਟੀ ਡਰੋਨ ਵਾਲਾ ਤੇ ਆਪਾਂ ਕੰਮ ਖਤਮ ਕਰ ਲਿਆ। ਹੁਣ ਨੈਕਸਟ ਵੇਖੋ ਇਹ ਕੀ ਕਰਦੇ, ਕੋ ਇਹਨਾਂ ਨੇ ਆਪਾਂ ਨੂੰ ਛੇੜੀ ਜਾਣਾ। ਸੋ ਆਪਾਂ ਜਿਹੜਾ ਆਪਣਾ ਮੁਲਕ ਆ, ਸਾਨੂੰ ਪਤਾ ਵੀ ਆਰ ਲਾਅ ਅਬਾਈਡਿੰਗ, ਸਾਨੂੰ ਪਤਾ ਸਾਡਾ ਵੀ ਆਰ ਡਿਵੈਲਪਿੰਗ ਨੇਸ਼ਨ, ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਉਹਨਾਂ ਨੇ ਕੁਛ ਨਾ ਕੁਛ ਕਰੀ ਜਾਣਾ। ਸੋ ਐਂਟੀ ਡਰੋਨ ਸਿਸਟਮ ਜਲਦੀ ਚੱਲ ਪੈਣਾ, ਉਹਦੇ ਨਾਲ ਡਰੋਨ ਵਾਲਾ ਜਿਹੜਾ ਹੈਗਾ ਇਹਨਾਂ ਦਾ ਉਹ ਵੀ ਕੰਮ ਖਤਮ ਹੋ ਜਾਣਾ।
ਸਰ, ਇੱਕ ਵੱਡਾ ਸਵਾਲ ਹੈ ਜੀ, ਪੰਜਾਬ ਪੁਲਿਸ ਨੂੰ ਲੈ ਕੇ ਇੱਕ ਬੜਾ ਵੱਡਾ ਸਵਾਲ ਹੈ ਕਿ ਸਰ, ਐਨਡੀ ਦੇ ਪਰਚੇ ਲਗਾਤਾਰ ਬਹੁਤ ਹੋ ਰਹੇ ਆ। ਤੁਸੀਂ ਦੱਸਿਆ ਕਿ ਕਾਫੀ ਵੱਡੀ ਤਾਦਾਦ 'ਚ ਵਿੱਚ ਹੋ ਗਏ ਆ। ਪਰ ਜਿਹੜੇ ਏਐਸਆਈ ਜਿਹੜੇ ਹੁਣ ਭਰਤੀ ਪ੍ਰਮੋਟ ਹੋ ਗਏ ਆ ਜੀ, ਜਿਹੜੇ ਤਾਂ ਪੱਕੇ ਆ ਉਹ ਪਰਚਾ ਦੇ ਸਕਦੇ ਆ ਐਨਡੀ ਦਾ, ਦੂਜੇ ਦੇ ਨਹੀਂ ਸਕਦੇ ਜੀ। ਹੁਣ ਜਿੰਨੇ ਨੰਬਰ ਪਰਚੇ ਦਰਜ ਕਰਨ ਵਾਸਤੇ ਆ ਜੀ, ਸਾਰੀ ਪੁਲਿਸ ਦਾ ਹੀ ਪਰਚੇ ਦਰਜ ਕਰਨ ਤੇ ਲੱਗੀ ਹੈ। ਜਿਹੜੇ ਦੂਸਰੇ ਮੁਲਾਜ਼ਮ ਹੈ ਜਿਹੜੇ ਪ੍ਰਮੋਟ ਹੋ ਗਏ ਆ ਐਸਆਈ, ਪਰ ਕੱਚੇ 'ਚ ਹੋਏ ਆ, ਪਰ ਉਹ ਪਰਚਾ ਨਹੀਂ ਦੇ ਪਾਉਂਦੇ ਜੀ। ਉਹਨਾਂ ਨੂੰ ਵੀ ਕੀਤਾ ਜਾ ਰਿਹਾ ਜੀ ਕੁਛ ਉਪਰਾਲਾ?
ਸੀ ਪੁਲਿਸ ਕੋਲ ਇੱਕ ਕੰਮ ਨਹੀਂ ਹੈਗਾ ਜੀ ਸਿਰਫ ਪਰਚੇ ਦਰਜ ਕਰਨ ਵਾਲਾ। ਤੁਹਾਡਾ ਜਿਹੜਾ ਸਵਾਲ ਆ ਵੀ ਰੈਗੂਲਰ ਐਨਜੀਓਸ ਐਂਡ ਜਿਹੜੇ ਨਾਨ ਰੈਗੂਲਰ ਐਨਜੀਓਸ, ਉਹਦੇ ਵਿੱਚ ਇਦਾਂ ਜੀ ਅਸੀਂ ਉਸ ਚੀਜ਼ ਨੂੰ ਸਿੰਕਰੋਨਾਈਜ਼ ਕੀਤਾ। ਅਸੀਂ ਆਪਦਾ ਵੇਖ ਲਿਆ ਵੀ ਸਾਡੇ ਜਿਵੇਂ ਦੇ 16 ਥਾਣੇ ਨੇ ਫਿਰੋਜ਼ਪੁਰ।
ਸੋ ਮੈਂ ਆ ਕੇ ਇਹਨਾਂ ਨੂੰ ਗਾਈਡ ਕੀਤਾ। ਮੈਂ ਆਪ ਕਈ ਥਾਂ ਤੇ ਐਸਐਸਪੀ ਰਿਹਾ, ਤੋਂ ਪ੍ਰੈਕਟਿਸ ਕੀਤੀ ਸੀਗੀ। ਸੋ ਮੈਂ ਇਹਨਾਂ ਨੂੰ ਇਹ ਦੱਸਿਆ ਵੀ ਤੁਸੀਂ ਇੱਕ ਲਿਸਟ ਬਣਾ ਲਓ ਵੀ ਤੁਹਾਡੇ ਕੋਲ ਕਿੰਨੇ ਰੈਗੂਲਰ ਏਐਸਆਈ ਹੈ। ਫਿਰ ਤੁਹਾਡਾ ਜਿਹੜਾ ਥਾਣੇ ਆ ਉਹ ਵੇਖ ਲਓ ਵੀ ਕਿੱਥੇ ਕ੍ਰਾਈਮ ਜ਼ਿਆਦਾ, ਮੀਨਸ ਜਿਵੇਂ ਮਮਦੋਟ ਲਾ ਲਓ ਵੀ ਉਹ 300 ਮੁਕੱਦਮਾ ਸਾਲ ਦਾ ਹੁੰਦਾ, ਕੈਂਟ ਲਾ ਲਓ ਉੱਥੇ 100 ਵੀ ਨਹੀਂ ਹੁੰਦਾ, ਸਿਟੀ ਲਾ ਲਓ ਉੱਥੇ 150 ਹੁੰਦਾ ਹੋਊਗਾ। ਸੋ ਉਹ ਉਹਨਾਂ ਨੂੰ ਉਸ ਮੁਤਾਬਕ ਉਸ ਰੇਸ਼ੋ ਦੇ ਵਿੱਚ ਰੈਗੂਲਰ ਐਨਜੀਓਸ ਦੇ ਦਿੱਤੇ ਗਏ ਤਾਂ ਕਿ ਉਹਨਾਂ ਦੇ ਜਿੱਥੇ ਜ਼ਿਆਦਾ ਪਰਚੇ ਆ ਉੱਥੇ ਰੈਗੂਲਰ ਜ਼ਿਆਦਾ ਹੋ ਜਾਣ, ਜਿੱਥੇ ਘੱਟ ਆ ਉਹ ਘੱਟ ਹੋ ਜਾਣ। ਸੋ ਇਹਨਾਂ ਨੇ, ਐਸਐਸਪੀ ਸਾਹਿਬ ਨੇ ਆਪਣੇ ਲੈਵਲ ਤੇ ਉਹ ਪ੍ਰੈਕਟਿਸ ਕਰ ਲਈ। So now there is no issues regarding that ਵੀ ਫਿਰ ਕਿਸੇ ਤੇ ਭਾਰ ਨਹੀਂ ਹੁੰਦਾ। ਸੋ ਉਸ ਰੇਸ਼ੋ ਦੇ ਵਿੱਚ ਹੀ ਐਲਆਰ ਦੇ ਦਿੱਤੇ ਗਏ ਤਾਂ ਕਿ ਕੋਈ ਪੈਟਰੋਲਿੰਗਾਂ ਜਾਣੀਆਂ, ਕੋਈ ਗਸ਼ਤਾਂ ਜਾਣੀਆਂ, ਕੋਈ ਨਾਕੇ ਲਾਉਣੇ ਆ, ਉਹ ਲੋਕਲ ਰੈਂਕ ਜਿਹੜੇ ਆ ਉਹ ਲਾਈ ਜਾਂਦੇ ਆ, ਜਿਹੜਾ ਲਿਖਤ ਪੜਤ ਦਾ ਕੰਮ ਉਹ ਰੈਗੂਲਰ।
ਸਰ, ਜਿਹੜੇ ਜਦੋਂ ਦਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲੀ, ਉਦੋਂ ਦੇ ਜਿੰਨੇ ਅਸੀਂ ਨਸ਼ਾ ਤਸਕਰ ਤਕਰੀਬਨ ਫੜੇ, ਸਾਰੇ 19 ਸਾਲ ਤੋਂ ਲੈ ਕੇ 26 27 ਸਾਲ ਤੱਕ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹੋ ਹੀ ਇੱਕ ਏਰੀਆ ਹੁੰਦਾ ਜੀ, this is the grey area ਜਿਹੜਾ ਏਜ ਗਰੁੱਪ ਹੈਗਾ, ਕਿਉਂਕਿ ਜਦੋਂ ਬੱਚਾ ਜਿਹੜਾ ਨਾ ਜੀ ਉਹ 10+2 ਤੱਕ ਤਾਂ ਆਪਦੇ ਪੇਰੈਂਟਸ ਦੇ ਬੜਾ ਕਲੋਜ਼ਲੀ ਵਾਚ 'ਚ ਰਹਿੰਦਾ, ਪੜ੍ਹਾਈ ਦਾ ਵੀ ਹੁੰਦਾ। ਵਨਸ ਜਦੋਂ ਪਲੱਸ 2 ਤੋਂ ਬਾਅਦ ਕਾਲਜ ਵਾਲੇ ਪਾਸੇ ਨੂੰ ਜਾਂਦਾ, ਉਹਨੂੰ ਥੋੜੀ ਖੁੱਲ੍ਹ ਮਿਲ ਜਾਂਦੀ ਹੈ। ਸੋ ਸਾਨੂੰ ਉੱਤੇ ਧਿਆਨ ਰੱਖਣਾ, ਉਦੋਂ ਉੱਡਣਾ ਸਿੱਖਦਾ। ਸੋ ਇਸ ਮੈਂ ਜਿਵੇਂ ਤੁਹਾਨੂੰ ਕਿਹਾ ਸੀ ਵੀ ਸਾਨੂੰ ਆਪਣੇ ਬੱਚਿਆਂ ਨੂੰ ਸੰਭਾਲਣ ਦੀ ਲੋੜ ਆ, ਆਪਾਂ ਨੂੰ ਆਪਣਾ ਘਰ ਜਿਹੜਾ we should set it in order. ਉਹ ਇਸ ਏਜ ਗਰੁੱਪ 'ਚ ਨਾ ਜ਼ਿਆਦੇ ਕੋਈ ਇੱਕ ਬੱਚਾ ਨੂੰ ਕੋਈ ਨਸ਼ੇੜੀ ਕੋਈ ਮਿਲ ਗਿਆ ਤੋ ਇਹ ਅੱਲ੍ਹੜ ਉਮਰ ਹੁੰਦੀ।